ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ video ਵਿੱਚ। ਇੱਕ ਕਸਾਈ ਦੇ ਘਰ ਇੱਕ ਚੂਹਾ ਰਹਿੰਦਾ ਹੁੰਦਾ ਸੀ, ਖੁੱਡ ਪੱਟ ਕੇ ਉੱਥੇ ਹੀ ਰਹਿੰਦਾ ਹੁੰਦਾ ਸੀ। ਤੇ ਇੱਕ ਦਿਨ ਦੇਖਦਾ ਕਿ ਕਸਾਈ ਬਾਜ਼ਾਰੋਂ ਕੁਛ ਥੈਲੇ ਵਿੱਚ ਲੈ ਕੇ ਆਇਆ। ਉਹਨੂੰ ਲੱਗਾ ਕਿਤੇ ਖਾਣ ਪੀਣ ਨੂੰ ਕੁਛ ਲੈ ਕੇ ਆਇਆ। ਜਦੋਂ ਕਸਾਈ ਥੈਲੇ ਵਿੱਚ ਚੂਹੇਦਾਨੀ ਕੱਢਦਾ ਤੇ ਉਹ ਚੂਹਾ ਉਹਨੂੰ ਵੇਖ ਕੇ ਬੜਾ ਉਦਾਸ ਹੁੰਦਾ ਵੀ ਇਹ ਮੈਨੂੰ ਮਾਰਨ ਲਈ ਲੈ ਕੇ ਲੈ ਕੇ ਆਇਆ। ਤੇ ਉਹ ਉਹ ਕਸਾਈ ਦੇ ਘਰੇ ਉਹਨੇ ਪਾਲੇ ਹੋਏ ਸੀ ਕਬੂਤਰ ਤੇ ਕੁੱਕੜ ਇੱਕ ਪਾਲਿਆ ਹੋਇਆ ਸੀ ਤੇ ਇੱਕ ਸੀਗਾ ਬੱਕਰਾ। ਤੇ ਉਹ ਸਭ ਤੋਂ ਪਹਿਲਾਂ ਜਾਂਦਾ ਕਬੂਤਰ ਕੋਲ ਚੂਹਾ। ਉਹ ਕਹਿੰਦਾ ਵੀ ਕਸਾਈ ਮੇਰੇ ਲਈ ਚੂਹੇਦਾਨੀ ਲੈ ਕੇ ਆਇਆ ਗਾ। ਤੇ ਉਹ ਕਬੂਤਰ ਕਹਿੰਦਾ, ਇਹਦੇ 'ਚ ਮੈਂ ਕੀ ਕਰਾਂ, ਮੈਂ ਕੀ ਕਰ ਸਕਦਾ ਗਾ? ਕਹਿੰਦਾ ਹੁਣ ਮੈਂ ਮੇਰਾ ਤਾਂ ਕੀ ਆ, ਤੈਨੂੰ ਹੀ ਮੌਤ ਆਊਗੀ। ਤੇ ਫਿਰ ਇਹ ਸੁਣ ਕੇ ਉਹ ਬੜਾ ਨਿਰਾਸ਼ ਹੁੰਦਾ। ਫਿਰ ਉਹ ਗਾਹਾਂ ਜਾਂਦਾ ਕੁੱਕੜ ਕੋਲੇ, ਉਹਨੂੰ ਵੀ ਆਪਦਾ ਇਹ ਦੁੱਖ ਦੱਸਦਾ ਤੇ ਉਹ ਵੀ ਕਹਿੰਦਾ ਮੈਨੂੰ ਨਹੀਂ ਪਤਾ, ਤੇਰਿਆਂ ਤੂੰ ਜਾਣੇ। ਉਹ ਉੱਚੀ ਉੱਚੀ ਹੱਸਣ ਲੱਗ ਜਾਂਦਾ। ਫਿਰ ਐਂਡ ਤੇ ਬੱਕਰੇ ਕੋਲ ਜਾਂਦਾ ਤੇ ਬੱਕਰੇ ਨੂੰ ਦੱਸਦਾ ਵੀ ਉਹ ਚੂਹੇਦਾਨੀ ਲੈ ਕੇ ਆਇਆ, ਹੁਣ ਮੈਨੂੰ ਵੀ ਮਾਰੂਗਾ, ਮੈਨੂੰ ਬਚਾਓ ਕਿਵੇਂ ਨਾ ਕਿਵੇਂ। ਤੇ ਉਹ ਬੱਕਰਾ ਵੀ ਉੱਚੀ ਉੱਚੀ ਹੱਸਣ ਲੱਗ ਜਾਂਦਾ, ਕਹਿੰਦਾ ਇਹ ਤੇਰੀਆਂ ਸਮੱਸਿਆਵਾਂ, ਤੂੰ ਹੀ ਇਹਦਾ ਹੱਲ ਕਰ, ਸਾਨੂੰ ਕੋਈ ਨਹੀਂ ਤੇਰੇ ਨਾਲ ਲਿੰਕ, ਸਾ ਸਾਡੇ ਬੰਨਿਓ ਤੂੰ ਫਰੀ ਆ, ਬੇਫਿਕਰ ਆ। ਤੇ ਉਹ ਚੂਹਾ ਬਾਹਲਾ ਹੀ ਉਦਾਸ ਹੋ ਜਾਂਦਾ ਤੇ ਉਹ ਘਰ ਛੱਡ ਕੇ ਉਹ ਚਲਾ ਜਾਂਦਾ ਕਸਾਈ ਦਾ, ਦੂਰ ਕਿਤੇ ਵਗ ਜਾਂਦਾ। ਤੇ ਫਿਰ ਉਹ ਜਿਹੜੀ ਚੂਹੇਦਾਨੀ ਹੁੰਦੀ ਆ, ਉਹਦੇ 'ਚ ਨਾ ਸੱਪ ਦੀ ਪੂਛ ਫਸ ਜਾਂਦੀ ਆ। ਤੇ ਹਨੇਰੇ ਵਿੱਚ ਜਿਹੜੀ ਕਸਾਈ ਦੀ ਘਰ ਵਾਲੀ ਆ, ਉਹ ਚੂਹਾ ਸਮਝ ਕੇ ਸੱਪ ਨੂੰ ਫੜ ਲੈਂਦੀ ਆ ਤੇ ਸੱਪ ਉਹਦੀ ਨਾ ਉਂਗਲ ਤੇ ਜਿਹੜਾ ਡੰਕ ਮਾਰਦਾ। ਇਹਦੇ ਨਾਲ ਉਹਦੀ ਕਸਾਈ ਦੀ ਘਰ ਵਾਲੀ ਦੀ ਤਬੀਅਤ ਬਾਹਲੀ ਖਰਾਬ ਹੋ ਜਾਂਦੀ ਆ। ਫਿਰ ਕਸਾਈ ਜਿਹੜਾ ਡਾਕਟਰ ਸੱਦਦਾ ਗਾ ਤੇ ਡਾਕਟਰ ਜਦੋਂ ਘਰੇ ਆਉਂਦਾ, ਉਹ ਡਾਕਟਰ ਉਹਨੂੰ ਸਲਾਹ ਦਿੰਦਾ ਕਸਾਈ ਨੂੰ, ਕਹਿੰਦਾ ਇਹਨੂੰ ਕਬੂਤਰ ਦਾ ਜਿਹੜਾ ਸੂਪ ਪਿਆਓ। ਤੇ ਬਾਈ ਉਹ ਕਸਾਈ ਜਿਹੜਾ ਕਬੂਤਰ ਘਰੇ ਪਾਲਿਆ ਹੁੰਦਾ, ਉਹਦਾ ਸੂਪ ਜਿਹੜਾ ਉਹਨੂੰ ਮਾਰ ਮੂਰ ਕੇ ਤੇ ਸੂਪ ਬਣਾ ਕੇ ਉਹਨੂੰ ਪਿਆ ਦਿੰਦਾ ਤੇ ਉਹ ਥੋੜ੍ਹੀ ਜਿਹੀ ਠੀਕ ਹੋ ਜਾਂਦੀ ਹੈ। ਇਵੇਂ ਫਿਰ ਜਦੋਂ ਉਹਦੇ ਰਿਸ਼ਤੇਦਾਰ ਉਹਦਾ ਪਤਾ ਲੈਣ ਆਉਂਦੇ ਕਸਾਈ ਦੀ ਘਰ ਵਾਲੀ ਦਾ ਵੀ ਹੁਣ ਕਿਵੇਂ ਆ, ਤੇ ਉਹਨਾਂ ਦੇ ਘਰੇ ਕੁਝ ਖਾਣ ਪੀਣ ਨੂੰ ਹੈ ਨਹੀਂ ਸੀ। ਫਿਰ ਉਹ ਜਿਹੜਾ ਆਪਦਾ ਇੱਕ ਮੁਰਗਾ ਵੱਢ ਕੇ ਤੇ ਉਹਨਾਂ ਨੂੰ ਖਾਣਾ ਪੀਣਾ ਖਵਾਉਂਦਾ, ਉਹੀ ਮੁਰਗਾ ਵੱਢਿਆ ਹੁੰਦਾ ਹੈਗਾ। ਤੇ ਫਿਰ ਜਦੋਂ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਆ ਤੇ ਫਿਰ ਜਿਹੜੀ ਆ ਉਹ ਕਹਿੰਦਾ ਮੈਂ ਹੁਣ ਸਾਰਿਆਂ ਨੂੰ ਪਾਰਟੀ ਦਿੰਦਾ ਵੀ ਮੇਰੀ ਘਰ ਵਾਲੀ ਬਚ ਗਈ। ਤੇ ਉਹ ਸਾਰੇ ਮਹਿਮਾਨਾਂ ਨੂੰ ਬਈ ਸੱਦ ਲੈਂਦਾ ਤੇ ਜਿਹੜਾ ਐਂਡ ਤੇ ਉਹ ਬੱਕਰਾ ਹੁੰਦਾ ਨਾ, ਤੇ ਉਹਨੂੰ ਵੀ ਵੱਢ ਕੇ ਤੇ ਸਾਰੇ ਮਹਿਮਾਨਾਂ ਨੂੰ ਪਰੋਸ ਦਿੰਦਾ ਹੈਗਾ। ਤੇ ਉਹ ਤਿੰਨਾਂ ਦੀ ਕਹਾਣੀ ਐਵੇਂ ਖਤਮ ਹੋ ਜਾਂਦੀ ਹੈ। ਚੂਹਾ ਜਿਹੜਾ ਭੱਜ ਗਿਆ ਸੀ ਘਰੋਂ, ਉਹ ਤਾਂ ਜਾਂਦਾ ਬਾਅਦ 'ਚ। ਤੇ ਉਹਨਾਂ ਤਿੰਨਾਂ ਨੇ ਚੂਹੇ ਦੀ ਮਦਦ ਨਹੀਂ ਕੀਤੀ ਸੀ। ਦੇਖ ਲਾ ਹੁਣ ਜਦੋਂ ਆਪ ਉਹ ਮਰ ਗਏ। ਤੇ ਐਵੇਂ ਹੁੰਦਾ, ਕਿਸੇ ਦੀ ਸਮੱਸਿਆ ਸਮਝਣੀ ਚਾਹੀਦੀ ਹੈ, ਕਿਸੇ ਨੂੰ ਐਵੇਂ ਨਹੀਂ ਸਮਝਣਾ ਚਾਹੀਦਾ ਹੈਗਾ। ਤਾਂ ਕਰਕੇ ਕਈ ਵਾਰੀ ਆਪਦੇ ਤੇ ਵੀ ਆ ਪੈਂਦੀ ਹੈ ਬੰਦੇ ਤੇ, ਫਿਰ ਉਹ ਕਿੱਧਰ ਨੂੰ ਭੱਜਦਾ, ਕੋਈ ਭੱਜਣ ਨੂੰ ਥਾਂ ਵੀ ਨਹੀਂ ਮਿਲਦਾ। ਤਾਂ ਕਰਕੇ ਹਰੇਕ ਦਾ ਸਾਥ ਦੇਣਾ ਚਾਹੀਦਾ ਥੋੜ੍ਹਾ ਬਹੁਤਾ ਜਿੰਨਾ ਵੀ ਹੋਵੇ, ਕਿਸੇ ਦੇ ਹੱਸੋ ਨਾ, ਬਸ ਇੰਨਾ ਹੋ ਸਕਦਾ। ਚੱਲ ਸਾਥ ਨਹੀਂ ਵੀ ਦੇਣਾ, ਕਿਸੇ ਤੇ ਹੱਸੋ ਨਾ। ਤੁਸੀਂ ਦੱਸਿਓ ਕਿਵੇਂ ਲੱਗੀ ਤੁਹਾਨੂੰ ਨਿੱਕੀ ਜਿਹੀ ਸਟੋਰੀ। ਧੰਨਵਾਦ ਜੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਦਾਂ ਦੀ ਸਟੋਰੀਆਂ ਹੋਰ ਆਪਾਂ ਲਿਆਉਂਦੇ ਰਵਾਂਗੇ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।